ਪਹਿਲਾਂ ਤਾਂ ਮੇਰਾ ਟਾਸਕ ਇਹ ਸੀ ਵੀ ਜਿਹੜੀ ਖਿੰਡੀ ਕਾਂਗਰਸ, ਇਹਨੂੰ ਇਕੱਠਿਆਂ ਕਿੱਦਾਂ ਕਰਨਾ, ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਮੈਂ ਸਾਰਿਆਂ ਨਾਲ ਮੇਲ ਮਿਲਾਪ ਕਰਕੇ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲਿਆਂਦਾ। ਸੀਟਾਂ ਕਾਂਗਰਸ ਜਿੱਤੂਗੀ ਤੇ ਮੈਕਸਿਮਮ ਮੇਅਰ ਜਿਹੜੇ ਆ ਉਹ ਕਾਂਗਰਸ ਬਣਾਊਗੀ। ਇਹ ਅੱਜ ਦੀਵਾਰ ਦੇ ਉੱਤੇ ਸਾਫ਼ ਲਿਖਿਆ ਦਿਖਾਈ ਦੇ ਰਿਹਾ ਹੈ। ਮੇਰੇ ਕੁਝ ਇਲਾਕਿਆਂ ਦੇ ਵਿੱਚ ਸੀਵਰੇਜ ਦੀ ਪ੍ਰੋਬਲਮ ਆ, ਜਿਹੜੀ ਅਸੀਂ ਹੱਲ ਕਰਾਂਗੇ। ਵੱਡੀ ਗੱਲ ਆ ਇੱਥੇ ਨਸ਼ੇ ਦੀ, ਉਸ ਤੋਂ ਵੱਡੀ ਗੱਲ ਆ ਜਿਹੜੀ ਲਾਅ ਐਂਡ ਆਰਡਰ ਦੀ, ਇਸ ਤੋਂ ਇਲਾਵਾ ਰੋਜ਼ਗਾਰ ਦੀ, ਮਹਿੰਗਾਈ ਦੀ, ਜਿਹੜੀ ਚੱਕੀ 'ਚ ਲੋਕ ਪਿਸ ਰਹੇ ਨੇ। ਲੋਕਾਂ ਨੂੰ ਮੇਰੀ ਸਿਫਾਰਿਸ਼ ਨਹੀਂ ਲੱਭਣੀ ਪੈਂਦੀ, ਸਿੱਧੇ ਮੇਰੇ ਕੋਲ ਆਉਂਦੇ ਆ। ਜੇ ਕਿਸੇ ਦਾ ਫੋਨ ਮਿਸ ਹੋ ਜਾਂਦਾ, ਕਾਲ ਬੈਕ ਕਰਦਾ। ਕਿਸੇ ਵੀ ਬੰਦੇ ਦਾ ਮੈਂ ਕੋਈ ਐਸਾ ਕੋਸ਼ਿਸ਼ ਕਰਦਾ ਵੀ ਜਿਹੜਾ ਕੰਮ ਕਹਿ ਤਾ ਉਹ ਸਿਰੇ ਚੜ੍ਹ ਜਾਏ ਸਹੀ, ਉਹਦੀ ਉਸ ਅਖੀਰ ਤੱਕ ਮੈਂ ਪੈਰਵਾਈ ਕਰਦਾ। ਇਹ ਅੰਦਾਜ਼ ਲੋਕਾਂ ਨੂੰ ਪਸੰਦ ਆ ਤੇ ਉਹ ਇਸ ਕਰਕੇ ਮੇਰੇ ਨਾਲ ਜੁੜ ਰਹੇ ਨੇ।
ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਜੋ ਆਪਣਾ ਜ਼ੋਰ ਲਾਉਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਵਾਰਡ ਦੇ ਜਿਹੜੇ ਚੋਣਾਂ ਨਗਰ ਨਿਗਮ ਦੀਆਂ ਨੇ 21 ਤਰੀਕ ਨੂੰ ਹੋਣੀਆਂ ਨੇ। ਤਾਂ ਇਸ ਦੇ ਵਿੱਚ ਵਿਧਾਨ ਸਭਾ ਹਲਕਾ ਅੰਮ੍ਰਿਤਸਰ ਈਸਟ ਦੇ ਵਿੱਚ ਕਾਂਗਰਸ ਦੇ ਵਿੱਚ ਇੱਕ ਵੱਖਰਾ ਹੀ ਨਜ਼ਾਰਾ ਦੇਖਣ ਨੂੰ ਮਿਲਿਆ। ਜਸਬੀਰ ਸਿੰਘ ਡਿੰਪਾ ਇਸ ਹਲਕੇ ਦੇ ਇੰਚਾਰਜ ਨੇ, ਪਰ ਉਹਨਾਂ ਦੇ ਇੰਚਾਰਜ ਬਣਨ ਤੋਂ ਪਹਿਲਾਂ ਜਿਹੜੇ ਇਹ ਬਹੁਤ ਸਾਰੇ ਜਿਹੜੇ ਕਾਂਗਰਸ ਵੱਖ-ਵੱਖ ਧੜਿਆਂ ਦੇ ਵਿੱਚ ਵੰਡੀ ਹੋਈ ਸੀ, ਜਸਬੀਰ ਸਿੰਘ ਡਿੰਪਾ ਨੇ ਆ ਕੇ ਇਹਨਾਂ ਨੂੰ ਆਪਣੇ ਪਿਆਰ ਦੇ ਨਾਲ, ਕਿਉਂਕਿ ਡਿੰਪਾ ਜੀ ਦੀ ਸ਼ਖਸੀਅਤ ਇੱਕ ਅਜਿਹੀ ਹੈ ਕਿ ਜਿਸ ਨਾਲ ਵੀ ਗੱਲ ਕਰਦੇ ਨੇ, ਜਿਸ ਨੂੰ ਵੀ ਮਿਲਦੇ ਨੇ, ਉਸ ਨੂੰ ਆਪਣਾ ਬਣਾ ਲੈਂਦੇ ਨੇ। ਤਾਂ ਇਹਨਾਂ ਸਾਰਿਆਂ ਨੂੰ ਹੀ ਇੱਕ ਲੜੀ ਦੇ ਵਿੱਚ ਪਰੋ ਕੇ ਜਿਹੜਾ ਹੈ ਸਾਰੀ ਇਕਜੁੱਟ ਕਰ ਦਿੱਤੀ ਹੈ ਕਾਂਗਰਸ। ਜਸਬੀਰ ਸਿੰਘ ਡਿੰਪਾ ਜੀ ਵੀ ਸਾਡੇ ਨਾਲ ਨੇ। ਜੇ ਗੱਲ ਕੀਤੀ ਜਾਵੇ ਕਾਂਗਰਸ ਦੇ, ਇੱਕ ਲਿਸਟ ਹੈ ਸਾਡੇ ਕੋਲੇ ਕਿ ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਕਾਂਗਰਸ ਦੇ ਆਗੂ ਸੀ ਜਿਹੜੇ ਨਾਰਾਜ਼ ਸੀ, ਜਿਨ੍ਹਾਂ ਦੇ ਵਿੱਚ ਰਾਜੂ ਆਰੇਵਾਲਾ ਜਿਹੜੇ ਸੀ, ਮਨਜੀਤ ਸਿੰਘ ਵੇਰਕਾ, ਗੋਇਨਕਾ ਜੀ, ਪਠਾਨੀਆ ਜੀ, ਪਰਮਜੀਤ ਸਿੰਘ, ਦਰਸ਼ਨ ਸਿੰਘ ਜੀ ਤੇ ਸ਼ਿਵਾਨੀ ਭਗਤ, ਬੋਬੀ ਭਗਤ, ਬਿੱਟੂ, ਵਿੱਕੀ ਤੇ ਵਿੱਕੀ ਦਬੁਰਜੀ, ਨਵਤੇਜ ਸੁਲਤਾਨਵਿੰਡ, ਜਿਹੜੇ ਇਹ ਉਹ ਕਾਂਗਰਸੀ ਨੇ ਜਿਹੜੇ ਕਿ ਨਾਰਾਜ਼ ਹੋ ਕੇ ਆਪਣੇ ਘਰਾਂ ਦੇ ਵਿੱਚ ਬੈਠ ਗਏ ਸੀ। ਪਰ ਜਸਬੀਰ ਸਿੰਘ ਡਿੰਪਾ ਨੇ ਜਦੋਂ ਉਹਨਾਂ ਦੇ ਨਾਲ ਮੀਟਿੰਗ ਕੀਤੀ ਤਾਂ ਸਾਰੇ ਅੱਜ ਕਾਂਗਰਸ ਦਾ ਝੰਡਾ ਚੁੱਕ ਕੇ ਕਾਂਗਰਸ ਦੇ ਲਈ ਜਿਹੜੇ ਨੇ ਉਹ ਜਿਹੜੇ ਵਰਕਿੰਗ ਕਰ ਰਹੇ ਨੇ ਕਾਂਗਰਸ ਦੇ ਲਈ, ਕਾਂਗਰਸ ਨੂੰ ਜਿਤਾਉਣ ਦੇ ਲਈ। ਇਸ ਤੋਂ ਇਲਾਵਾ ਇੰਡੀਪੈਂਡੈਂਟ ਵੀ ਇਸ ਕਾਂਗਰਸ ਦੇ ਇਸ ਵਾਰਡ ਦੇ ਇਹਨਾਂ ਈਸਟ ਹਲਕੇ ਦੇ ਵਿੱਚ ਜਿਹੜੇ ਸੀ ਦੇਖਣ ਨੂੰ ਮਿਲ ਰਹੇ ਸੀ, ਜਿਨ੍ਹਾਂ 'ਚ 19 ਨੰਬਰ ਵਾਰਡ ਦੇ ਵਿੱਚੋਂ ਤਰਲੋਕ ਸਿੰਘ ਭੂਰੀ ਜਿਹੜੇ ਸੀ, ਜਿਨ੍ਹਾਂ ਨੇ ਆਜ਼ਾਦ ਕਾਗਜ਼ ਭਰੇ ਸੀ। ਜਸਬੀਰ ਸਿੰਘ ਡਿੰਪਾ ਜੀ ਦੇ ਨਾਲ ਉਹਨਾਂ ਨੂੰ ਜਦੋਂ ਮੁਲਾਕਾਤ ਹੋਈ, ਬੈਠ ਕੇ ਡਿੰਪਾ ਜੀ ਦੇ ਉਹਨਾਂ ਨਾਲ ਜੋ ਗੱਲਬਾਤ ਕੀਤੀ, ਤਾਂ ਉਹਨਾਂ ਨੇ ਵੀ ਡਿੰਪਾ ਜੀ ਦੀ ਜਿਹੜੀ ਲੀਡਰਸ਼ਿਪ ਦੇ ਉੱਤੇ ਭਰੋਸਾ ਜਤਾਉਂਦਿਆਂ ਆਪਣੇ ਕਾਗਜ਼ ਵਾਪਸ ਲੈ ਲਏ। ਇਸੇ ਤਰ੍ਹਾਂ ਬਲਵਿੰਦਰ ਸਿੰਘ ਮੱਲੀ ਜੀ, 29 ਨੰਬਰ ਵਾਰਡ ਤੋਂ ਟਿੰਕੂ ਗੁਪਤਾ ਜੀ, ਉਹਨਾਂ ਨੇ ਵੀ ਆਪਣੇ ਕਾਗਜ਼ ਜਿਹੜੇ ਸੀ ਉਹ ਵਾਪਸ ਲੈ ਲਏ। ਹਰਜਿੰਦਰ ਕੌਰ ਬੁਰਜੀ ਤੋਂ ਸੀ 35 ਨੰਬਰ ਵਾਰਡ ਤੋਂ, ਉਹਨਾਂ ਨੇ ਵੀ ਆਪਣੇ ਕਾਗਜ਼ ਜਿਹੜੇ ਸੀ ਵਾਪਸ ਲੈ ਲਏ। ਇਸੇ ਤਰ੍ਹਾਂ 34 ਨੰਬਰ ਵਾਰਡ ਤੋਂ ਲਵ ਜੋੜਾ ਜੀ ਤੇ ਮਾਸਟਰ ਰਣਜੀਤ ਸਿੰਘ ਜਿਹੜੇ ਸੀ 20 ਨੰਬਰ ਵਾਰਡ ਤੋਂ। ਤਾਂ ਇਹ ਉਹ ਆਗੂ ਨੇ ਜਿਨ੍ਹਾਂ ਨੇ ਆਪਣੇ ਕਾਗਜ਼ ਡਿੰਪਾ ਜੀ ਦੇ ਨਾਲ, ਡਿੰਪਾ ਜੀ ਦੇ ਲੀਡਰਸ਼ਿਪ ਤੇ ਭਰੋਸਾ ਜਤਾਉਂਦਿਆਂ ਵਾਪਸ ਜਿਹੜੇ ਲੈ ਲਏ ਔਰ ਅੱਜ ਕਾਂਗਰਸ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਪਰ ਇਸ ਤੋਂ ਇਲਾਵਾ ਜਿਹੜੀ ਵੱਡੀ ਗੱਲ ਹੈ ਕਿ ਬਹੁਤ ਵੱਡੇ ਨਾਮ ਜਿਹੜੇ ਡਿੰਪਾ ਜੀ ਦੇ ਅਗਵਾਈ 'ਚ ਸ਼ਾਮਲ ਹੋਏ ਨੇ, ਜਿਨ੍ਹਾਂ ਦੇ ਵਿੱਚ ਨਰਿੰਦਰ ਸਿੰਘ ਬਿੱਟੂ MR Akali Dal ਦਾ ਵੱਡਾ ਨਾਂ ਹੈ, ਜਸਬੀਰ ਸਿੰਘ ਡਿੰਪਾ ਜੀ ਦੇ ਨਾਲ ਅੱਜ ਉਹ ਜਿਹੜਾ ਹੈ ਕੰਮ ਕਰ ਰਹੇ ਨੇ। ਕਾਂਗਰਸ ਦੇ ਵਿੱਚ ਲੀਡਰਸ਼ਿਪ 'ਚ ਪੂਰੀ ਤਰ੍ਹਾਂ ਉਹਨਾਂ ਨੇ ਭਰੋਸਾ ਜਤਾਇਆ ਹੈ। ਇਸੇ ਤਰ੍ਹਾਂ ਬੀਬੀ ਚਰਨਜੀਤ ਕੌਰ, ਭੋਲਾ ਸਿੰਘ ਤੇ ਦਰਜਨਾਂ ਕਾਂਗਰਸ ਦੇ ਅਜਿਹੇ ਨਾਮ ਨੇ, ਕਿਉਂਕਿ ਸਮੇਂ ਦੀ ਘਾਟ ਕਰਕੇ ਅਸੀਂ ਸਾਰੇ ਨਾਮ ਜਿਹੜੇ ਸੀ ਉਹ ਨਹੀਂ ਲੈ ਸਕਦੇ, ਪਰ ਵੱਡੇ ਨਾਮ ਡਿੰਪਾ ਜੀ ਦੇ ਨਾਲ ਨੇ। ਤਾਂ ਡਿੰਪਾ ਜੀ, ਸਭ ਤੋਂ ਪਹਿਲਾਂ ਜੋ ਇਹ ਪਹਿਲਾਂ ਦੀ ਜੋ ਪੋਜੀਸ਼ਨ ਸੀ ਤਾਂ ਤੁਸੀਂ ਸਾਰੀ ਕਾਂਗਰਸ ਨੂੰ ਇਕਜੁੱਟਤਾ, ਇੱਕ ਲੜੀ 'ਚ ਪਰੋਤਾ, ਤਾਂ ਇਹ ਸਾਰੀ ਕਾਮਯਾਬੀ ਸਾਰੀ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਇਹ ਤਾਂ ਕਾਂਗਰਸ ਇੱਕ ਐਸੀ ਜਮਾਤ ਆ ਜਿਹੜੀ ਹਰ ਧਰਮ, ਹਰ ਵਰਗ, ਹਰ ਜਾਤ ਨੂੰ ਨਾਲ ਲੈ ਕੇ ਚੱਲਦੀ ਆ ਤੇ ਹਰ ਇੱਕ ਦਾ ਇੱਥੇ ਮਾਣ ਸਨਮਾਨ ਜਿਹੜਾ ਕੀਤਾ ਜਾਂਦਾ ਹੈ। ਜਦੋਂ ਤੋਂ ਸ਼੍ਰੀ ਰਾਹੁਲ ਗਾਂਧੀ ਜੀ, ਖੜਗੇ ਜੀ, ਪ੍ਰਿਯੰਕਾ ਜੀ, ਵੇਣੂਗੋਪਾਲ ਜੀ ਨੇ ਮੇਰੀ ਡਿਊਟੀ ਲਾਈ ਆ, ਮੈਂ ਉਦੋਂ ਤੋਂ ਹੀ ਇਸ ਹਲਕੇ ਤੋਂ, ਕਿਉਂਕਿ ਮੈਂ ਇਸ ਹਲਕੇ 'ਚ ਨਵਾਂ ਨਹੀਂ, ਮੈਂ ਬੜਾ ਲੰਮਾ ਸਮਾਂ ਇਸ ਹਲਕੇ 'ਚ ਕੰਮ ਕੀਤਾ ਤੇ ਲਗਭਗ ਮੈਂ ਹਰ ਬੱਚੇ ਬੱਚੇ ਨੂੰ ਇੱਥੇ ਜਾਣਦਾ ਸੀ। ਫਿਰ ਮੈਂ ਪਹਿਲਾਂ ਤਾਂ ਮੇਰਾ ਟਾਸਕ ਇਹ ਸੀ ਵੀ ਜਿਹੜੀ ਖਿੰਡੀ ਕਾਂਗਰਸ ਇਹਨੂੰ ਇਕੱਠਿਆਂ ਕਿੱਦਾਂ ਕਰਨਾ, ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਮੈਂ ਸਾਰਿਆਂ ਨਾਲ ਮੇਲ ਮਿਲਾਪ ਕਰਕੇ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲਿਆਂਦਾ। ਅੱਜ ਸਾਰੇ ਦਿਨ ਰਾਤ ਇੱਕ ਕਰੇ, ਟਿਕਟ ਤਾਂ ਚਲੋ ਵਾਰਡ ਚੋਂ ਇੱਕ ਨੂੰ ਮਿਲਣੀ ਹੁੰਦੀ, ਪਰ ਹਰ ਬੰਦਾ ਇਹ ਸੋਚ ਕੇ ਇਹ ਚੋਣ ਲੜ ਰਿਹਾ ਕਿ ਇਹ ਮੇਰੀ ਆਪਣੀ ਚੋਣ ਆ ਤੇ ਮੈਨੂੰ ਪੂਰੀ ਆਸ ਆ ਕਿ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਥੋਂ ਜਿੱਤ ਹਾਸਲ ਕਰਾਂਗੇ। ਸਾਡੇ ਪ੍ਰਧਾਨ ਰਾਜਾ ਵੜਿੰਗ ਜੀ, ਸਾਡੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਦਾ ਵੀ ਮੈਨੂੰ ਪੂਰਨ ਸਹਿਯੋਗ ਮਿਲ ਰਿਹਾ ਹੈ। ਜਿੱਥੇ ਵੀ ਲੋੜ ਪੈਂਦੀ ਉਹ ਹਮੇਸ਼ਾ ਸਾਡੇ ਲਈ ਹਾਜ਼ਰ ਆ। ਇੱਕ ਐਸਾ ਮਾਹੌਲ ਬਣ ਗਿਆ ਕਿ ਇੱਕ ਕਾਂਗਰਸ, ਇੱਕ ਮਾਲਾ ਦੇ ਸਾਰੇ ਕਾਂਗਰਸੀ ਮੋਤੀ ਬਣ ਗਏ ਆ ਤੇ ਅਸੀਂ ਵੱਡੀ ਜਿੱਤ ਜਿਹੜੀ ਆ ਹਾਸਲ ਕਰਨ ਜਾ ਰਹੇ ਆ।
ਡਿੰਪਾ ਜੀ, ਇਸ ਤੋਂ ਇਲਾਵਾ ਜਿਹੜੇ ਬਹੁਤ ਸਾਰੇ ਨਾਮ ਸੀਗੇ ਬਹੁਤ ਸਾਰੀਆਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵਿੱਚੋਂ, ਜਿਹੜੇ ਤੁਹਾਡੇ ਜਿਹੜਾ ਤੁਸੀਂ ਪ੍ਰਚਾਰ ਕਰਨ ਜਾ ਰਹੇ, ਤੁਹਾਡੇ ਨਾਲ ਜੁੜ ਵੀ ਰਹੇ ਨੇ, ਵੱਡੇ ਨਾਮ ਨੇ, ਆਪਣੀ ਆਪਣੀ ਪਾਰਟੀ ਦੇ ਲਈ ਉਹ ਦਿਨ ਰਾਤ ਇੱਕ ਕੰਮ ਕਰਦੇ, ਤੁਹਾਡੇ ਨਾਲ ਵੀ ਜੁੜੇ ਨੇ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ, ਲੋਕਾਂ ਦਾ ਕਾਂਗਰਸ ਦੇ ਵਿੱਚ ਜਿਹੜਾ ਵਾ ਬਹੁਤ ਵੱਡਾ ਵਿਸ਼ਵਾਸ ਹੈ।
ਮੈਂ ਜਿਹੜੇ ਲੋਕਾਂ ਨੂੰ ਪਿਛਲੇ 10-15 ਸਾਲ ਤੋਂ ਕੋਸ਼ਿਸ਼ ਕਰ ਰਿਹਾ ਸੀ ਵੀ ਆਪਣੀ ਪਾਰਟੀ ਆਪਣੀ ਜਮਾਤ ਦੇ ਵਿੱਚ ਸ਼ਾਮਲ ਕਰਨ ਵਾਸਤੇ, ਆਪਣੇ ਨਾਲ ਜੋੜਨ ਵਾਸਤੇ, ਪਰ ਉਦੋਂ ਨਹੀਂ ਕਰ ਸਕਿਆ। ਪਰ ਮੈਨੂੰ ਖੁਸ਼ੀ ਆ ਐਰਕਾਂ ਨਰਿੰਦਰ ਸਿੰਘ ਬਿੱਟੂ ਵਰਗੇ ਜਾਂ ਨਾਮਵਰ ਸ਼ਖਸੀਅਤਾਂ ਜਿਨ੍ਹਾਂ ਨੇ ਕਈ ਦਹਾਕਿਆਂ ਤੋਂ ਆਪਣੀਆਂ ਪਾਰਟੀਆਂ ਲਈ ਕੰਮ ਕੀਤਾ, ਉਹ ਜਿਹੜੇ ਆ ਉਹ ਮੇਰੇ ਨਾਲ ਜੁੜੇ ਆ, ਕਾਂਗਰਸ ਪਾਰਟੀ ਨਾਲ ਜੁੜੇ ਆ। ਅਮੂਮਨ ਵੇਖਿਆ ਜਾਂਦਾ ਕਿ ਜਿਹੜੇ ਸਰਕਾਰ ਦੇ ਮੌਜੂਦਾ ਕੌਂਸਲਰ ਹੁੰਦੇ ਜਾਂ ਸਰਕਾਰ ਦੇ ਨਾਲ ਜਿਹੜੇ ਲੋਕ ਜੁੜੇ ਹੁੰਦੇ, ਉਹ ਸਰਕਾਰ ਦੇ ਵਿੱਚ ਪਾਰਟੀ ਛੱਡ ਕੇ ਨਹੀਂ ਜਾਂਦੇ, ਪਰ ਵੱਡੀ ਗਿਣਤੀ ਵਿੱਚ ਆਪ ਦੇ ਜਿਹੜੇ ਵਰਕਰਸ ਨੇ ਉਹਨਾਂ ਨੇ ਮੇਰੇ ਨਾਲ ਆ ਕੇ ਜੁੜੇ, ਕਾਂਗਰਸ ਪਾਰਟੀ ਨਾਲ ਆ ਕੇ ਜੁੜੇ ਆ। ਉਹਦਾ ਕਾਰਨ ਇਹ ਆ ਵੀ ਮੇਰਾ ਜਿਹੜਾ ਉਹਨਾਂ ਤੇ ਵਿਸ਼ਵਾਸ ਹੈ, ਜਿਹੜਾ ਉਹਨਾਂ ਦੇ ਮਨਾਂ ਦੇ ਵਿੱਚ ਮੇਰੇ ਕੰਮ ਕਰਦੇ ਤਰੀਕੇ ਤੇ ਉਹਨਾਂ ਨੇ ਮੋਹਰ ਲਾਈ ਆ, ਜਿਹੜਾ ਪ੍ਰੇਮ ਪਿਆਰ ਦੇ ਨਾਲ ਮੈਂ ਜਿਹੜਾ ਲੋਕਾਂ ਨੂੰ ਮਿਲਦਾ, ਉਹ ਸਮਝਦੇ ਵੀ ਉਹਨਾਂ ਨੇ ਉਹਨੂੰ ਅਪਣਾਇਆ। ਤੇ ਤੁਸੀਂ ਹੁਣ ਵੇਖਿਓ, ਅਜੇ ਤੇ ਸ਼ੁਰੂਆਤ ਆ, ਆਉਣ ਵਾਲੇ ਸਮੇਂ 'ਚ ਹੋਰ ਵੀ ਵੱਡੇ ਨਾਂ ਜਿਹੜੇ ਕਾਂਗਰਸ ਪਾਰਟੀ 'ਚ ਸ਼ਾਮਲ ਹੋਣ।
ਡਿੰਪਾ ਜੀ ਦੀ ਸ਼ਖਸੀਅਤ ਇਸ ਤਰ੍ਹਾਂ ਦੀ ਹੈ ਕਿਉਂਕਿ ਵਿਧਾਇਕ ਵੀ ਰਹੇ ਨੇ, ਮੈਂਬਰ ਪਾਰਲੀਮੈਂਟ ਵੀ ਰਹੇ ਨੇ ਔਰ ਰਿਲੇਸ਼ਨ ਬਹੁਤ ਜ਼ਿਆਦਾ ਨੇ ਔਰ ਇਸ ਹਲਕੇ ਦੇ ਬਹੁਤ ਸਾਰੇ ਕੰਮ ਜਿਹੜੇ ਸੀ ਲੋਕ ਪਹਿਲਾਂ ਵੀ ਡਿੰਪਾ ਜੀ ਦੇ ਕੋਲ ਜਾਂਦੇ ਸੀ। ਡਿੰਪਾ ਜੀ, ਇਸ ਹਲਕੇ ਦੇ ਵਿੱਚ ਬੁਨਿਆਦੀ ਜਿਹੜੀਆਂ ਬਹੁਤ ਸਾਰੇ ਕੰਮ ਹੋਣ ਵਾਲੇ ਨੇ ਅਜਿਹੇ ਔਰ ਲੋਕ ਤੁਹਾਡੇ ਕੋਲ ਆਉਂਦੇ ਵੀ ਨੇ ਆਪਣੇ ਕੰਮ ਲੈ ਕੇ, ਤੇ ਤੁਹਾਡਾ ਇਸ ਹਲਕੇ ਦੇ ਵਿੱਚ ਕਿਉਂਕਿ ਦੇਖੋ ਲੀਡਰ ਦੇ ਜਿਹੜੇ ਰਿਲੇਸ਼ਨ ਨੇ ਬਹੁਤ ਕੰਮ ਆਉਂਦੇ ਨੇ ਜੇ ਦਿੱਲੀ ਦੀ ਲੀਡਰਸ਼ਿਪ ਦੇ ਵਿੱਚ, ਭਾਵੇਂ ਕਿ ਸਰਕਾਰ ਕੋਈ ਵੀ ਹੋਵੇ, ਤਾਂ ਇਸ ਹਲਕੇ ਦੇ ਜਿਹੜੇ ਕਿਹੜੇ ਕੰਮ ਤੁਹਾਨੂੰ ਲੱਗਦੇ ਨੇ ਕਿ ਤੁਹਾਨੂੰ ਜਿਹੜੀ ਇਹ ਕੋਈ ਕਰਾਉਣੇ ਜ਼ਰੂਰੀ ਨੇ, ਪ੍ਰਾਇਓਰਟੀ ਹੈ ਤੁਹਾਡੀ?
ਦੇਖੋ, ਪਹਿਲਾਂ ਤਾਂ ਹੈਗਾ, ਮੈਨੂੰ ਬੜੀ ਦੁੱਖ ਨਾਲ ਕਹਿਣਾ ਪੈਂਦਾ ਕਿ ਬੁਨਿਆਦੀ ਸਹੂਲਤਾਂ ਹੀ ਅਜੇ ਅਸੀਂ ਲੋਕਾਂ ਨੂੰ ਪੂਰੀ ਤਰ੍ਹਾਂ ਨਹੀਂ ਦੇ ਸਕੇ। ਮੇਰੇ ਕੁਝ ਇਲਾਕਿਆਂ ਦੇ ਵਿੱਚ ਸੀਵਰੇਜ ਦੀ ਪ੍ਰੋਬਲਮ ਆ ਜਿਹੜੀ ਅਸੀਂ ਹੱਲ ਕਰਾਂਗੇ। ਵੱਡੀ ਗੱਲ ਆ ਇੱਥੇ ਨਸ਼ੇ ਦੀ, ਉਸ ਤੋਂ ਵੱਡੀ ਗੱਲ ਆ ਜਿਹੜੀ law and order the. Law and order ਦਾ ਬਹੁਤ ਬੁਰਾ ਹਾਲ ਹੈ ਇੱਥੇ। ਇਸ ਤੋਂ ਇਲਾਵਾ ਰੋਜ਼ਗਾਰ ਦੀ, ਮਹਿੰਗਾਈ ਦੀ ਜਿਹੜੀ ਚੱਕੀ 'ਚ ਲੋਕ ਪਿਸ ਰਹੇ ਨੇ, ਤੇ ਇਹਨਾਂ ਸਾਰਿਆਂ ਦੇ ਉੱਤੇ ਅਸੀਂ ਪ੍ਰਾਇਰਟੀ ਦੇ ਉੱਤੇ ਕੰਮ ਕਰਾਂਗੇ ਤੇ ਲੋਕਾਂ ਨੂੰ ਨਜਾਤ, ਗੁੰਡਾਗਰਦੀ, ਗੈਂਗਸਟਰਿਜ਼ਮ, ਇਹਦੇ ਤੋਂ ਛੇਤੀ ਆਜ਼ਾਦੀ ਦਿਵਾਵਾਂਗੇ।
ਡਿੰਪਾ ਜੀ, ਕਾਂਗਰਸ ਦੇ ਬਹੁਤ ਸਾਰੇ ਜਿਹੜੀ ਆਗੂਆਂ ਨੂੰ ਤੁਸੀਂ ਮਨਾਉਣ ਦੇ ਵਿੱਚ ਕਾਮਯਾਬ ਰਹੇ, ਇੱਕ ਵੱਡੀ ਜਿੱਤ ਸੀਗੀ, ਤਾਂ ਇਹਨਾਂ ਸਾਰਿਆਂ ਦੇ ਨਾਲ ਤੁਸੀਂ ਜਿਹੜੀ ਫਿਊਚਰ ਦੀ ਜਿਹੜਾ ਪ੍ਰਚਾਰ ਕਰਨਾ ਆ, ਤਾਂ ਇਹ ਸਾਰੀ ਟੀਮ ਦੇ ਨਾਲ ਜਿਹੜੀ ਕਿਵੇਂ ਦੀ ਪਲੈਨਿੰਗ ਤੁਹਾਡੀ?
ਗਗਨ ਜੀ, 2012 ਚ ਮੈਂ ਇਸ ਹਲਕੇ ਦੀ ਕਮਾਨ ਛੱਡੀ ਸੀ, ਕਿਉਂਕਿ ਉਦੋਂ ਜਿਹੜਾ ਵਾ ਮੈਨੂੰ ਸਭ ਇੱਥੋਂ ਟਿਕਟ ਨਾ ਦੇ ਕੇ ਕਿਤੋਂ ਹੋਰੋਂ ਦੇ ਦਿੱਤੀ ਗਈ, ਜਿਹੜੀ ਕਿ ਮੇਰੀ ਮਰਜ਼ੀ ਦੇ ਖਿਲਾਫ ਸੀ। ਮੈਂ ਉਦੋਂ ਜਿਸ ਤਰ੍ਹਾਂ ਦੀ ਕਾਂਗਰਸ ਛੱਡ ਕੇ ਗਿਆ ਸੀ, ਇੱਕ ਮੁੱਠ ਕਾਂਗਰਸ, ਇਕਜੁੱਟ ਕਾਂਗਰਸ, ਇਕੱਠੀ ਕਾਂਗਰਸ, ਪਰ ਸਮੇਂ ਪੈਂਦਿਆਂ ਪੈਂਦਿਆਂ ਇਹ ਖਿੱਲਰ ਪੁੱਲਰ ਗਈ। ਅੱਜ 2024 ਆ ਗਿਆ। 12 ਸਾਲਾਂ ਬਾਅਦ ਮੈਂ ਫੇਰ ਉਹੀ ਜਿਹੜੀ 2012 ਵਾਲੀ ਕਾਂਗਰਸ ਸੀ, ਇੱਕ ਮੁੱਠ ਕਾਂਗਰਸ, ਮੈਂ ਉਹਨੂੰ ਅੱਜ ਫੇਰ ਇਕੱਠਿਆਂ ਕਰਨ ਵਿੱਚ ਕਾਮਯਾਬ ਹੋਇਆ। ਇਹ ਸਾਡੇ ਇੱਥੇ ਹਰ ਇੱਕ ਨੂੰ ਜੀ ਆਇਆਂ, ਮੇਰੀ ਅਪਰੋਚ ਸਿੱਧੀ ਆ, ਲੋਕਾਂ ਨੂੰ ਮੇਰੀ ਸਿਫਾਰਸ਼ ਨਹੀਂ ਲੱਭਣੀ ਪੈਂਦੀ, ਸਿੱਧੇ ਮੇਰੇ ਕੋਲ ਆਉਂਦੇ ਆ। ਜੇ ਕਿਸੇ ਦਾ ਫੋਨ ਮਿਸ ਹੋ ਜਾਂਦਾ, ਕਾਲ ਬੈਕ ਕਰਦਾ। ਤੇ ਕਿਸੇ ਵੀ ਬੰਦੇ ਦਾ ਮੈਂ ਕੋਈ ਐਸਾ ਕੋਸ਼ਿਸ਼ ਕਰਦਾ ਵੀ ਜਿਹੜਾ ਕੰਮ ਕਹਿ ਤਾ ਉਹ ਸਿਰੇ ਚੜ੍ਹ ਜਾਏ ਸਹੀ, ਉਹਦੀ ਉਸ ਅਖੀਰ ਤੱਕ ਮੈਂ ਪੈਰਵਾਈ ਕਰਦਾ। ਇਹ ਅੰਦਾਜ਼ ਲੋਕਾਂ ਨੂੰ ਪਸੰਦ ਆ ਤੇ ਉਹ ਇਸ ਕਰਕੇ ਮੇਰੇ ਨਾਲ ਜੁੜ ਰਹੇ ਨੇ।
ਡਿੰਪਾ ਜੀ ਦੀ ਹਮੇਸ਼ਾ ਕੋਸ਼ਿਸ਼ ਡਿੰਪਾ ਜੀ ਦੀ ਰਹੀ ਹੈ ਕਿ ਇਹ ਲੋਕਾਂ ਨਾਲ ਸਿੱਧਾ ਸੰਵਾਦ ਕਰਦੇ ਨੇ। ਡਿੰਪਾ ਜੀ, ਲੀਡਰਸ਼ਿਪ ਨੂੰ ਵੀ ਤੁਸੀਂ ਇਕਜੁੱਟ ਕਰਤਾ, ਵੱਡੇ ਨਾਮ ਨੇ ਉਹਦੇ ਫੀਲਡ ਦੇ ਵਿੱਚ ਆਏ ਰਹੇ ਨੇ, ਲੋਕਾਂ ਦੇ ਵਿੱਚ ਲੋਕਾਂ ਨੂੰ ਵੀ ਤੁਸੀਂ ਮਿਲ ਰਹੇ ਜੇ, ਲੋਕ ਵੀ ਤੁਹਾਡੇ ਕੋਲ ਜਿਹੜੇ ਆ ਰਹੇ ਨੇ, ਲੋਕਾਂ ਦਾ ਰਿਸਪੌਂਸ ਕੀ, ਲੋਕੀ ਕਿੰਨੇ ਖੁਸ਼ ਨੇ ਜਾਂ ਲੋਕਾਂ ਦੀ ਕੀ ਆਵਾਜ਼ ਹੈ, ਕਿਉਂਕਿ ਜਦੋਂ ਤੁਸੀਂ ਦੁਬਾਰਾ ਇਸ ਹਲਕੇ ਦੀ ਪਾਰਟੀ ਨੂੰ ਤੁਹਾਡੀ ਡਿਊਟੀ ਲਾਈ?
ਦੇਖੋ, ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਬਹੁਤ ਬੁਰੀ ਤਰ੍ਹਾਂ ਫੇਲ ਹੋਈ। ਚੁਟਕਲਿਆਂ ਨਾਲ ਸਰਕਾਰਾਂ ਨਹੀਂ ਚੱਲਦੀਆਂ ਤੇ ਚੁਟਕੀਆਂ ਦੇ ਨਾਲ MSP ਨਹੀਂ ਦਿੱਤੀ ਜਾਂਦੀ। ਇਹ ਚੁਟਕਲਿਆਂ ਤੇ ਚੁਟਕੀ ਵਾਲੀ ਸਰਕਾਰ ਤੋਂ ਲੋਕ ਨੱਕ ਨੱਕ ਤੱਕ ਦੁਖੀ ਹੋ ਚੁੱਕੇ ਤੇ ਲੋਕ ਤਾਂ ਕਿਹੜੇ ਵੇਲੇ ਆ ਚੋਣ ਉਡੀਕ ਰਹੇ, ਇਹਨਾਂ ਦਾ ਬਿਸਤਰਾ ਗੋਲ ਕਰਦੀ ਆ। ਮੈਂ ਬੜੀਆਂ ਇਲੈਕਸ਼ਨਾਂ ਆਪੋਜੀਸ਼ਨ ਦੇ ਵਿੱਚ ਰਹਿ ਕੇ ਲੜੀਆਂ। ਜਦੋਂ ਆਪੋਜੀਸ਼ਨ 'ਚ ਹੁੰਦੇ ਹੋ ਤੁਸੀਂ ਤੇ ਤੁਸੀਂ ਇਹੋ ਜਿਹੀਆਂ ਇਲੈਕਸ਼ਨਾਂ MC ਹੋ ਗਈ, ਪੰਚਾਇਤਾਂ ਹੋ ਗਈਆਂ, ਲੜਦੇ ਹੋ ਤੇ ਲੋਕਾਂ 'ਚ ਇੰਨਾ ਉਤਸ਼ਾਹ ਨਹੀਂ ਹੁੰਦਾ ਜਿੰਨਾ ਐਰਕਾਂ ਵਾ। ਐਰਕਾਂ ਤਾਂ ਕਾਂਗਰਸੀ ਪੱਬਾਂ ਭਾਰ ਹੋਏ ਪਏ ਆ ਵੀ ਅਸੀਂ ਤੇ ਲੋਕ ਕਾਂਗਰਸੀਆਂ ਤੋਂ ਵੱਧ ਲੋਕ ਆਪ ਤੋਂ ਪਿੰਡਾ ਛਡਾਉਣਾ ਚਾਹੁੰਦੇ ਆ, ਆਪ ਨੂੰ ਸਬਕ ਸਿਖਾਉਣਾ ਚਾਹੁੰਦੇ ਆ। ਇਹਨਾਂ 3 ਸਾਲਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਇੱਕ ਇੱਟ ਵੀ ਲਾਈ ਹੋਵੇ ਇਹਨਾਂ ਨੇ, ਇੱਕ ਸੀਵਰੇਜ ਦੀ ਲਾਈਨ ਪਾਈ ਹੋਵੇ, ਇੱਕ ਟੂਟੀ ਵੀ ਲਾਈ ਹੋਵੇ। ਵਿਕਾਸ ਦੇ ਕੰਮ ਠੱਪ ਪਏ ਆ।
ਜਿਹੜਾ ਰਿਸ਼ਵਤਖੋਰੀ ਉਹ 5 ਗੁਣਾ ਵੱਧ ਗਈ, 5 ਗੁਣਾ। ਤੇ ਜਿਹੜਾ ਇੱਥੋਂ ਤੱਕ ਕਿ ਅਫਸਰਸ਼ਾਹੀ ਨੂੰ ਇਹ ਨਹੀਂ ਪਤਾ, ਉਹ ਲੋਕਾਂ ਦੀ ਸੇਵਾ ਦੀ ਬਜਾਏ ਆਪਣੀ ਕੁਰਸੀ ਬਚਾਉਣ 'ਚ ਆ। ਮੇਰਾ ਖਿਆਲ ਇੱਥੇ ਹਰ 2 ਹੀ ਮਹੀਨੇ ਕਮਿਸ਼ਨਰ ਬਦਲ ਜਾਂਦਾ, ਇੱਥੇ ਅਫਸਰ ਹਰ 3 ਮਹੀਨੇ ਬਦਲ ਜਾਂਦੇ ਆ। ਤੇ ਅਫਸਰਾਂ ਨੂੰ ਇਹ ਜਦੋਂ ਤੱਕ ਟਿਕ ਕੇ ਉਹਨਾਂ ਨੂੰ ਸਮਾਂ ਨਾ ਦਿੱਤਾ ਜਾਊ ਕੰਮ ਕਰਨ ਦਾ, ਤੇ ਅਫਸਰਸ਼ਾਹੀ ਉਦੋਂ ਤੱਕ ਰਿਜ਼ਲਟ ਨਹੀਂ ਦੇ ਸਕਦੀ। ਅਫਸਰਸ਼ਾਹੀ ਨਿਰਾਸ਼, ਲੋਕ ਨਿਰਾਸ਼, ਮੁਲਾਜ਼ਮ ਨਿਰਾਸ਼, ਗਰੀਬ ਤਬਕਾ ਨਿਰਾਸ਼। ਇਸ ਵੇਲੇ ਸਮੁੱਚੇ ਪੰਜਾਬ 'ਚ ਇੱਕ ਨਿਰਾਸ਼ਤਾ ਦਾ ਆਲਮ ਆ। ਇਸ ਨਿਰਾਸ਼ਤਾ ਦੇ ਹਨੇਰੇ ਨੂੰ ਦੂਰ ਕਰਨ ਵਾਸਤੇ ਲੋਕ ਤਤਪਰ ਨੇ ਤੇ ਕਾਂਗਰਸ ਨੂੰ ਜਿਤਾਉਣ ਨੂੰ ਤਿਆਰ।
ਡਿੰਪਾ ਜੀ, ਮੇਰਾ ਆਖਰੀ ਸਵਾਲ ਹੈ, ਜਿਹੜੇ ਪੂਰੇ ਬਾਕੀ ਸ਼ਹਿਰਾਂ ਦੇ ਵਿੱਚ ਵੀ ਜਿਹੜੀ ਕਾਰਪੋਰੇਸ਼ਨ ਦੀਆਂ ਚੋਣਾਂ ਰਹਿ ਰਹੀਆਂ ਨੇ, ਅੰਮ੍ਰਿਤਸਰ ਸਮੇਤ ਕਾਂਗਰਸ ਦਾ ਰਿਜ਼ਲਟ ਤੁਸੀਂ ਕਿਵੇਂ ਦਾ ਦੇਖਦੇ ਹੋ ਜੀ?
ਮੈਕਸਿਮਮ ਸੀਟਾਂ ਕਾਂਗਰਸ ਜਿੱਤੂਗੀ ਤੇ ਮੈਕਸਿਮਮ ਮੇਅਰ ਜਿਹੜੇ ਆ ਉਹ ਕਾਂਗਰਸ ਬਣਾਊਗੀ। ਇਹ ਅੱਜ ਦੀਵਾਰ ਦੇ ਉੱਤੇ ਸਾਫ਼ ਲਿਖਿਆ ਦਿਖਾਈ ਦੇ ਰਿਹਾ ਹੈ। ਆਪਾਂ 21 ਤਰੀਕ ਨੂੰ ਸ਼ਾਮ ਨੂੰ ਗੱਲ ਕਰਾਂਗੇ ਤੇ ਕਾਂਗਰਸ ਦੇ ਉਦੋਂ ਨੂੰ ਮੇਅਰ ਬਣੇ ਹੋਣਗੇ।
ਤਾਂ ਕਾਂਗਰਸ ਦੇ ਸੀਨੀਅਰ ਆਗੂ ਜਸਬੀਰ ਸਿੰਘ ਡਿੰਪਾ ਕਈ ਵਾਰ ਵਿਧਾਇਕ ਰਹੇ, ਮੈਂਬਰ ਪਾਰਲੀਮੈਂਟ ਰਹੇ, ਅੰਮ੍ਰਿਤਸਰ ਪੂਰਬੀ ਹਲਕੇ ਦੀ ਕਮਾਂਡ ਹੈ। ਤਾਂ ਕਾਂਗਰਸ ਦੀ ਸਾਰੀ ਲੀਡਰਸ਼ਿਪ ਜਿਹੜੀ ਸੀ ਉਹਨਾਂ ਨੂੰ ਇਕਜੁੱਟ ਕਰਕੇ ਇੱਕ ਸੱਤਾਧਾਰੀ ਧਿਰ ਦੇ ਖਿਲਾਫ ਜਿਹੜੀ ਫਾਈਟ ਦੇ ਰਹੀ ਹੈ ਕਾਂਗਰਸ ਦਾ। ਡਿੰਪਾ ਜੀ ਦਾ ਦਾਅਵਾ ਹੈ ਕਿ 21 ਤਰੀਕ ਨੂੰ ਜਿਹੜੇ ਨਤੀਜੇ ਨੇ ਉਹ ਆਪ ਬੋਲਣਗੇ। ਤੇ ਹੁਣ ਦੇਖਣਾ ਇਹ ਹੋਏਗਾ ਕਿਉਂਕਿ ਮਿਹਨਤ ਲਗਾਤਾਰ ਕੀਤੀ ਜਾ ਰਹੀ ਹੈ ਜਸਬੀਰ ਸਿੰਘ ਡਿੰਪਾ ਤੇ ਉਹਨਾਂ ਦੀ ਲੀਡਰਸ਼ਿਪ ਵੱਲੋਂ, ਤੇ 21 ਤਰੀਕ ਨੂੰ ਚੋਣ ਨਤੀਜੇ ਡਿੰਪਾ ਜੀ ਨੇ ਜੋ ਦਾਅਵਾ ਕੀਤਾ ਹੈ, ਇਹ ਦੇਖਣਾ ਹੋਏਗਾ ਕਿ ਕੀ ਨਤੀਜੇ ਰਹਿੰਦੇ ਨੇ। ਪਰ ਕਾਂਗਰਸ ਜਿਹੜੀ ਹੈ ਪੂਰਬੀ ਹਲਕੇ ਦੇ ਵਿੱਚ ਵੱਡੀ ਫਾਈਟ ਜਿਹੜੀ ਹੈ ਜਸਬੀਰ ਸਿੰਘ ਡਿੰਪਾ ਦੀ ਅਗਵਾਈ ਦੇ ਵਿੱਚ ਇਕਜੁੱਟਤਾ ਦੇ ਨਾਲ ਦੇ ਰਹੀ ਹੈ। ਕੈਮਰਾ ਪਰਸਨ ਵਿਪਿਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar.